ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਆਪਾਂ ਨੇ ਇੱਕ ਬੋਟੀ ਚੀਨੀ ਦੀ ਲੈ ਲਈ, ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਇੰਨਾ ਹੀ ਆਪਾਂ ਨੇ ਆ ਲੈ ਲਿਆ ਬੇਸਣ। ਬੇਸਣ ਨੂੰ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾ ਲੈਂਦੇ ਹਾਂ ਬੇਕਿੰਗ ਪਾਊਡਰ। ਲਓ ਜੀ, ਬੇਕਿੰਗ ਪਾਊਡਰ ਆਪਾਂ ਨੇ ਪਾ ਲਿਆ। ਹੁਣ ਇਹਦਾ ਆਪਾਂ ਘੋਲ ਬਣਾ ਲੈਂਦੇ ਹਾਂ। ਥੋੜਾ ਥੋੜਾ ਪਾਣੀ ਪਾ ਕੇ ਘੋਲ ਬਣਾਵਾਂਗੇ ਬੇਸਣ ਦਾ, ਇੱਕਦਮ ਪਾਣੀ ਨਹੀਂ ਪਾਵਾਂਗੇ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਬੇਸਣ ਨੂੰ ਘੋਲ ਲੈਣਾ, ਕਿਉਂਕਿ ਜੇ ਇੱਕ ਲੱਖ ਪਾਣੀ ਪਾਉਂਦੇ ਫਿਰ ਇਹਦੇ ਵਿੱਚ ਗੰਢਾਂ ਪੈ ਜਾਂਦੀਆਂ ਨੇ ਜੀ। ਲਓ ਜੀ, ਬੇਸਣ ਆਪਾਂ ਨੇ ਚੰਗੀ ਤਰ੍ਹਾਂ ਘੋਲ ਲਿਆ, ਦੇਖੋ ਇਦਾਂ ਬਣ ਗਿਆ ਇਹ। ਹੁਣ ਇਹਨੂੰ ਆਪਾਂ ਢੱਕ ਕੇ ਇੱਕ ਸਾਈਡ ਤੇ ਰੱਖ ਦਿੰਨੇ, ਕੁਝ ਟਾਈਮ ਲਈ ਰੈਸਟ ਲਈ ਧਰ ਦਿੰਨੇ ਆ। ਲਓ ਜੀ, ਆਪਾਂ ਨੇ ਚੁੱਲ੍ਹੇ ਦੇ ਵਿੱਚ ਅੱਗ ਬਾਲ ਲਈ। ਹੁਣ ਇਹਦੇ ਉੱਪਰ ਆਪਾਂ ਧਰ ਲੈਂਦੇ ਆ ਕੜਾਹੀ। ਹੁਣ ਆਹ ਜਿਹੜੀ ਚੀਨੀ ਆਪਾਂ ਇਹਨੂੰ ਇਹਦੇ ਵਿੱਚ ਐਡ ਕਰ ਦਿੰਨੇ ਆ। ਇਹੀ ਇੱਕ ਡੋਂਗਾ ਜਿਹਾ ਆਪਾਂ ਪਾ ਲੈਂਦੇ ਆ ਪਾਣੀ ਦਾ ਭਰ ਕੇ। ਲਓ ਜੀ, ਆਪਾਂ ਹੁਣ ਇਹਦੀ ਚਾਸਨੀ ਬਣਾ ਲੈਂਦੇ ਆ। ਲਓ ਜੀ, ਆਪਾਂ ਚੀਨੀ ਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਆ ਕੜਛੀ ਫੇਰ ਫੇਰ ਕੇ। ਆਪਾਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੀ ਚਾਸਨੀ ਵਧੀਆ ਨਹੀਂ ਪੱਕ ਜਾਂਦੀ। ਲਓ ਜੀ, ਦੇਖੋ ਚਾਸਨੀ ਆਪਣੀ ਚੰਗੀ ਤਰ੍ਹਾਂ ਰਿੱਝਣ ਲੱਗ ਗਈ। ਇਹਨੂੰ ਆਪਾਂ ਥੋੜਾ ਜਿਹਾ ਹੋਰ ਰਝਾਵਾਂਗੇ। ਇੱਧਰ ਆਪਾਂ ਨੇ food ਕਲਰ ਲੈ ਲਿਆ, ਇਹਨੂੰ ਆਪਾਂ ਪਾਣੀ 'ਚ ਘੋਲ ਲਿਆ, ਇਹਨੂੰ ਆਪਾਂ ਵਿੱਚ ਮਿਕਸ ਕਰ ਦਿੰਨੇ ਆ। ਚੰਗੀ ਤਰ੍ਹਾਂ ਰਝਾ ਲਵਾਂਗੇ, ਉਨੀ ਦੇਰ ਤੱਕ ਰਝਾਵਾਂਗੇ ਜਿੰਨੀ ਦੇਰ ਤੱਕ ਆਪਣੀ ਚਾਸਨੀ ਚਿਪਚਿਪੀ ਨਹੀਂ ਬਣਦੀ। ਲਓ ਜੀ, ਚਾਸਨੀ ਆਪਣੀ ਬਣ ਗਈ। ਹੁਣ ਇਹਨੂੰ ਆਪਾਂ ਨੀਚੇ ਲਾ ਲੈਂਦੇ ਹਾਂ। ਦੇਖੋ ਐਨ ਵਧੀਆ ਗਾੜੀ ਚਾਸਨੀ ਬਣ ਗਈ। ਹੁਣ ਇਹਨੂੰ ਆਪਾਂ ਚੁੱਲ੍ਹੇ ਤੋਂ ਨੀਚੇ ਲਾ ਲੈਂਦੇ ਹਾਂ।
ਲਓ ਜੀ, ਆਪਾਂ ਨੇ ਚਾਸਨੀ ਕੱਢ ਲਈ ਤੁਸਕ ਦੇ ਵਿੱਚ ਤੇ ਆਪਾਂ ਨੇ ਕੜਾਹੀ ਦੁਬਾਰੇ ਧੋ ਕੇ ਧਰ ਲਈ। ਹੁਣ ਇਹਦਾ ਆਪਾਂ ਪਾਣੀ ਸੁਕਾ ਕੇ ਫਿਰ ਇਹਦੇ ਵਿੱਚ ਪਾਉਂਦੇ ਹਾਂ ਘੀ। ਲਓ ਜੀ, ਆਪਾਂ ਘਿਓ ਪਾਉਂਦੇ ਹਾਂ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਹਾਂ। ਲਓ ਜੀ, ਆਪਾਂ ਨੇ ਆਹ ਝਾਰਨੀ ਲੈ ਲਈ। ਆਹ ਜਿਹੜਾ ਆਪਾਂ ਨੇ ਬੇਸਣ ਘੋਲ ਕੇ ਰੱਖਿਆ ਸੀ, ਇਹਨੂੰ ਆਪਾਂ ਝਾਰਨੀ ਦੇ ਉੱਪਰ ਪਾ ਲੈਂਦੇ ਹਾਂ। ਇਹਨੂੰ ਆਪਾਂ ਇਦਾਂ ਹਿਲਾਈ ਜਾਵਾਂਗੇ, ਬੇਸਣ ਆਪਣਾ ਨੀਚੇ ਡਿੱਗੀ ਜਾਊਗਾ। ਲਓ ਜੀ, ਦੇਖੋ ਆਪਣੀ ਬੂੰਦੀ ਫਰਾਈ ਹੋ ਗਈ। ਹੁਣ ਇਹਨੂੰ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਹੁਣ ਆਪਾਂ ਇਹਨੂੰ ਤੇਲ ਚੋਂ ਬਾਹਰ ਕੱਢ ਕੇ ਪਾਣੀ ਬਣਾ ਕੇ ਰੱਖੀ ਤੀ, ਉਹਦੇ ਵਿੱਚ ਐਡ ਕਰੀ ਜਾਂਦੇ ਹਾਂ। ਉੱਪਰੋਂ ਢੱਕ ਦਿੰਨੇ ਹਾਂ। ਇੱਧਰ ਆਪਾਂ ਹੋਰ ਬੂੰਦੀ ਬਣਾ ਲੈਂਦੇ ਹਾਂ ਏਦਾਂ ਹੀ। ਲਓ ਜੀ, ਆਪਾਂ ਇਸੇ ਤਰ੍ਹਾਂ ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਫਰਾਈ ਕਰਕੇ ਤੇਲ ਦੇ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਇਹਨਾਂ ਨੂੰ ਵੀ ਆਪਾਂ ਕੱਢ ਲੈਂਦੇ ਹਾਂ। ਲਓ ਜੀ, ਇਹਨਾਂ ਨੂੰ ਵੀ ਆਪਾਂ ਹੁਣ ਚਾਸਨੀ ਦੇ ਵਿੱਚ ਪਾ ਦਿੰਨੇ ਹਾਂ। ਇਹਨੂੰ ਵੀ ਆਪਾਂ ਚਾਸਨੀ ਦੇ ਵਿੱਚ ਐਂ ਬੂੰਦੀ ਆਪਾਂ ਪਕਾਈ ਜਾਂਦੇ ਹਾਂ ਤੇ ਚਾਸਨੀ ਦੇ ਵਿੱਚ ਪਾਈ ਜਾਂਦੇ ਹਾਂ। ਨਾਲ ਮੈਸ਼ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਬੂੰਦੀ ਨੂੰ, ਕਿਉਂਕਿ ਗਰਮਾ ਹੱਥ ਆਪਣਾ ਪੈਂਦਾ ਨਹੀਂ, ਇਸ ਲਈ ਆਪਾਂ ਕੜਛੀ ਨਾਲ ਕਰ ਲੈਂਦੇ ਹਾਂ। ਬੂੰਦੀ ਆਪਾਂ ਨੇ ਸਾਰੀ ਪਕਾ ਲਈ, ਪਕਾ ਕੇ ਆਪਾਂ ਨੇ ਚਾਹਣੀ ਦੇ ਵਿੱਚ ਮਿਕਸ ਕਰ ਲਈ। ਇਹਨੂੰ ਚੰਗੀ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਇਦਾਂ ਮੈਸ਼ ਕਰ ਲਵਾਂਗੇ।
ਲਓ ਜੀ, ਹੁਣ ਇਹ ਥੋੜੇ ਜਿਹੇ ਗਰਮ ਨੇ। ਆਪਣੀ ਪਕੌੜੀ ਬਣਾਈ ਆ ਜਿਹੜੀ, ਇਹ ਗਰਮ ਆ ਬੂੰਦੀ। ਹੁਣ ਇਹਨੂੰ ਆਪਾਂ ਥੋੜਾ ਜਿਹਾ ਠੰਡਾ ਕਰ ਲੈਨੇ, ਠੰਡਾ ਕਰਕੇ ਆਪਾਂ ਫੇਰ ladoo ਬਣਾਉਣੇ ਆ ਇਹਦੇ। ਲਓ ਜੀ, ਹੁਣ ਆਪਾਂ ladoo ਬਣਾ ਲੈਨੇ ਆ, ਕਿਉਂਕਿ ਗਰਮ ਨੇ ਹਜੇ। ਗਰਮ ਦੇ ਫਿਰ ਬੱਟੇ ਵਧੀਆ ਜਾਂਦੇ ਨੇ, ਇਸ ਲਈ ਆਪਾਂ ਹੱਥ ਵੀ ਮੱਚਦੇ ਨੇ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ladoo ਬਣਾ ਲੈਣੇ ਨੇ। ਬਿਲਕੁਲ ਐ ਖੁਸ਼ਬੂ ਆ ਰਹੀ ਹੈ ਜਿਵੇਂ ਵਿਆਹਾਂ ਵਾਲੇ ਲੱਡੂਆਂ ਦੀ ਹੁੰਦੀ ਹੈ, ਐਂ ਲੱਗਦਾ ਵੀ ਜਿਵੇਂ ਕੜਾਹੀ ਚੜੀ ਹੋਈ ਹੁੰਦੀ ਸੀ। ਬਹੁਤ ਵਧੀਆ ਖੁਸ਼ਬੂ ਆ ਰਹੀ ਸੀ। ਆਪਾਂ ਇਦਾਂ ਹੀ ਸਾਰੇ ladoo ਬਣਾ ਕੇ ਤਿਆਰ ਕਰ ਲੈਂਦੇ ਹਾਂ। ਜ਼ਿਆਦਾ ਗਰਮ ਹੈ ਜੀ ਹਜੇ ਬੂੰਦੀ, ਚਾਸਨੀ ਵਾਲੀ ਗਰਮ ਤੀ, ਹੱਥ ਮੱਚਦੇ ਨੇ। ਆਪਾਂ ਹੁਣ ਪਲੇਟ ਨੂੰ ਭਰ ਦਿੰਨੇ ਆ ਕਰਕੇ। ladoo ਆਪਣੇ ਬਣ ਗਏ, ਇਹਨਾਂ ਨੂੰ।